ਸਰਪੰਚੀ ਸਰਪੰਚੀ ਹੋਈ ਪਈ ਆ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਭਾਈ ਬਲਜਿੰਦਰ ਸਿੰਘ ਪਰਵਾਨਾ ਜੀ, ਜਿੱਥੇ ਖੜਨ ਦੀ ਲੋੜ ਆ, ਉੱਥੇ ਤੇ ਤੁਸੀਂ ਖੜਦੇ ਹੀ ਨਹੀਂ। ਆਹ 13 ਸਾਲਾਂ ਦੀ ਕੁੜੀ ਦਾ ਰੇਪ ਹੋ ਗਿਆ, ਠੀਕ ਹੈ, ਕਿਉਂ ਇਹਨੇ ਸ੍ਰੀ ਸਾਹਿਬ ਪਾਇਆ ਤਾਂ ਨਹੀਂ ਕਰਦੇ? ਗੁਲਾਬ ਸਿੱਧੂ ਦੇ ਤੇ ਹੱਕ 'ਚ ਖੜ ਗਏ ਆ, ਸਰਪੰਚਾਂ ਦੇ ਖਿਲਾਫ ਬੋਲਣ ਲੱਗ ਪਏ ਆ। ਆਓ ਇੱਧਰ, ਚੁੱਕੋ ਮੁੱਦਾ। ਕਿੱਥੇ ਗਈਆਂ ਤੁਹਾਡੀਆਂ ਜਥੇਬੰਦੀਆਂ? ਹੈਂ? ਬੜਾ ਮੁੱਦਾ ਚੁੱਕਦੇ, ਇਹ ਭਈਆਂ ਦੇ ਤੇ ਮਗਰ ਭੱਜੇ ਸੀ, ਹੁਣ ਇਹਦੇ ਮਗਰ ਆਓ ਜੁਰਤਾਂ ਤੇ। ਜੇ ਕਿਸੇ ਦੀ ਧੀ ਆ ਤਾਂ ਨਹੀਂ ਆਉਂਦੇ? ਜੇ ਤੁਹਾਡੀ ਧੀ ਹੁੰਦੀ ਤੇ ਆਪਣੇ ਘਰ ਅੱਗ ਲੱਗੀ ਹੁੰਦੀ ਤੇ ਫਿਰ ਤੁਸੀਂ ਭੱਜ ਕੇ ਆਉਣਾ ਸੀ। ਹੁਣ ਆਓ ਜੁਰਤਾਂ ਤੇ। ਸਰਪੰਚੀ ਸਰਪੰਚੀ ਕਰੀ ਜਾਂਦੇ ਆ, ਕੀ ਫਾਇਦਾ ਤੁਹਾਡਾ?